ਲਓ ਵੀ ਦੋਸਤੋ, ਭਾਈ ਟੱਲ ਸਿੰਘ ਸਟੱਡ ਫਾਰਮ ਤਲਵੰਡੀ ਸਾਬੋ, ਫਤਿਹਚੰਦ ਘੋੜਾ ਜੀ। ਕਰੋ ਚੈੱਕ ਜੀ, ਕਰੋ ਦਰਸ਼ਨ ਜੀ। ਆਓ ਬੱਲੇ ਸ਼ੇਰਾ। ਲਓ ਜੀ, ਚਾ ਚੜਾਈ ਬੈਠਾ ਕਾਲਾ, ਕਿਆ ਬਾਤ ਹੈ ਜੀ। ਕਿਉਂ ਬੰਦੀ ਗੱਲ। ਲਓ ਜੀ, ਇੱਧਰ ਪਰਫਿਊਮ ਵੇਚਦਾ ਬਾਈ, ਕਰੋ ਚੈੱਕ। ਇਹ ਪਰਫਿਊਮ ਹੈ ਜੀ। ਮੇਲੇ ਦੇ ਵਿੱਚ ਕੀ ਕੀ ਆਇਆ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਧਰਲੇ ਪਾਸੇ ਦੋਸਤੋ ਸ਼ਿੰਗਾਰ ਕਰ ਰਹੇ ਆ, ਟੈਂਟ ਟੁੰਟ ਆਪਦਾ ਤਿਆਰ ਕਰ ਰਹੇ ਆ ਤੇ ਸੇਲ ਪਰਚੇਜ ਵਾਲੇ ਜਾਨਵਰ ਵੀ ਆ ਦੋਸਤੋ ਇੱਧਰ ਸਰਾਂ ਸਟੱਡ ਫਾਰਮ ਤੋਂ। ਲਓ ਜੀ, ਕਰੋ ਚੈੱਕ ਜੀ, ਕਿਉਂ ਚਮਕ ਚੈੱਕ ਕਰੋ, ਕਿਆ ਬਾਤ ਹੈ ਜੀ। ਗਿਆਨੀ ਦਾ ਲਾਡਲਾ ਰੱਖਿਆ ਬਾਈ ਦਾ। ਆਜੋ ਜੀ, ਅੱਗੇ ਆ ਗਿਆ ਡੌਗ ਕੁੱਤੇ। ਕੀ ਸਿਆਣ ਜੀ ਆਉਂਦੀ ਆ ਤੈਨੂੰ? ਕਿਹੜੇ ਕਿਹੜੇ ਆ ਇਹ?
ਹਾਂ ਹੈਂ ਇਹ ਉਹ ਕਿਹੜੇ ਵੱਜਦੇ ਹੁੰਦੇ ਆ?
ਆਹ ਕਿਹੜੇ ਆ? ਆਹਾ
ਓਏ ਰਾਜਾ, ਉਹ ਕੀ ਕਹਿੰਦੇ ਯਾਰ, ਲੈਬਰੇ।
ਹੈਂ, ਆ ਲਾਇਬ੍ਰੇਰੀ ਆ
ਹਾਂ, ਆਹ ਹਸਕੀ ਬੈਠਾ, ਉਹ ਜਰਮਨ ਬੈਠੇ ਕਾਲੇ ਤੇ ਨਾਲ ਚਿੱਟਾ ਜਰਮਨ।
ਕਾ ਚਿੱਟਾ ਜਰਮਨ ਕਿੱਥੇ ਦਾ? ਉਹ ਪਰੇ ਬੈਠਾ ਜਿਹੜਾ ਨਾ।
ਉਹ ਪਰੇ ਬੜਾ ਚਿੱਟਾ ਜਰਮਨ।
ਉਹ ਵੀ ਦੋਸਤੋ ਕਰੋ ਚੈੱਕ,
ਪਮੇਰੀਅਨ ਆ ਗਾ।
ਢਿੱਲੋਂ ਡੌਗ ਕੈਨਲ। ਲਓ ਜੀ, ਘੈਂਟ ਘੈਂਟ ਕੁੱਤੇ ਵੀ ਆ। ਜੇ ਕਿਸੇ ਨੇ ਲੈਣੇ ਆ ਤਾਂ ਮਿੱਤਰੋ ਆ ਜਾਓ ਮੁਕਤਸਰ ਮੰਡੀ।